ਥੋੜਾ ਚਿਰ ਪਹਿਲਾਂ ਵੱਖ-ਵੱਖ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਇਸ ਜਗ੍ਹਾ ਦੀ ਤਸਵੀਰ ਪਹਿਲਾਂ ਵੀ ਸ਼ੇਅਰ ਹੋ ਚੁੱਕੀ ਹੈ, ਸਾਂਝੀ ਹੋ ਚੁੱਕੀ ਹੈ ਤੇ ਹੁਣ ਦੁਬਾਰਾ YouTube ਦੇ ਇਸ ਪਲੇਟਫਾਰਮ ਦੇ ਉੱਪਰ, Vichar 1 Tv ਦੇ ਇਸ ਪਲੇਟਫਾਰਮ ਦੇ ਉੱਪਰ ਅਸੀਂ ਤੁਹਾਡੇ ਨਾਲ ਇੱਕ ਵਾਰ ਫੇਰ ਜੁੜੇ ਆ। ਸੋ ਜਿਹੜੇ ਦੋਸਤ ਨਵੇਂ ਜੁੜੇ ਆ, ਇਸ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਕਿਉਂਕਿ ਤੁਹਾਡੇ ਕੰਮ ਦੀਆਂ ਖਬਰਾਂ ਇੱਥੇ ਆਉਂਦੀਆਂ। ਬਿਲਕੁਲ ਮਿਊਜ਼ਿਕ ਰਹਿਤ ਖਬਰਾਂ ਇੱਥੇ ਆਉਂਦੀਆਂ, ਬਿਲਕੁਲ ਸ਼ੋਰ ਸ਼ਰਾਬੇ ਤੋਂ, ਬਿਲਕੁਲ ਦੁਨੀਆ ਦੇ ਜਿਹੜੇ ਭਰਮਾਵੇਂ ਜਿਹੜੇ ਕੰਟੈਂਟ ਹੁੰਦੇ ਆ, ਉਹਨਾਂ ਤੋਂ ਬਿਨਾਂ ਇਹ ਖਬਰਾਂ ਆਉਂਦੀਆਂ ਤੇ ਲੋਕ ਭਲਾਈ ਦੀਆਂ ਖਬਰਾਂ ਆਉਂਦੀਆਂ, ਬਿਲਕੁਲ ਰਾਜਨੀਤੀ ਤੋਂ ਬਗੈਰ ਖਬਰਾਂ ਆਉਂਦੀਆਂ। ਰਾਜਨੀਤੀ ਨੂੰ ਪਾਸੇ ਰੱਖ ਕੇ ਇਸ ਚੈਨਲ ਦੇ ਉੱਪਰ ਤੁਸੀਂ ਅਪਡੇਟ ਦੇਖਦੇ ਰਹਿੰਦੇ ਹੋ। ਲਗਾਤਾਰ ਅਸੀਂ ਪਿਛਲੇ ਦਿਨੀਂ ਹੜ੍ਹਾਂ ਦੀ ਕਵਰੇਜ ਵੀ ਕੀਤੀ ਹੈ। ਇਸ ਵੇਲੇ ਪਿੰਡ ਪਿੱਪਲੀ, ਜੀ ਹਾਂ, ਪਿੰਡ ਪਿੱਪਲੀ, ਬਲਾਕ ਲੋਹੀਆਂ, ਜ਼ਿਲ੍ਹਾ ਜਲੰਧਰ ਦਾ ਪਿੰਡ ਪੈਂਦਾ ਇਹ, ਜਿੱਥੋਂ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਬਹੁਤ ਚੰਗੇ ਇਨਸਾਨ ਨੇ, ਬਹੁਤ ਸਾਡੀ ਉਹ ਮੀਡੀਆ ਪਰਸਨ ਦੀ ਵੀ ਹੈਲਪ ਕਰਦੇ ਰਹਿੰਦੇ ਨੇ। ਪਰ ਅੱਜ ਦੀ ਗੱਲ ਕਰੀਏ ਤਾਂ ਸਰਕਾਰ ਜਿਹੜੀ ਹੈ ਪੰਜਾਬ ਦੀ, ਭਗਵੰਤ ਮਾਨ ਸਰਕਾਰ, ਕੱਲ੍ਹ ਹੀ ਤਰਨਤਾਰਨ ਦੀ ਜਿਮਨੀ ਚੋਣ ਹੈ ਜਿਹੜੀ ਜਿੱਤ ਕੇ ਹਟੀ ਹੈ। ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ, ਕਿਉਂਕਿ ਕਿਸੇ ਵੀ ਹਾਲਾਤ 'ਚ ਜਿੱਤੀ ਹੋਵੇ, ਕਿਵੇਂ ਵੀ ਜਿੱਤੀ ਹੋਵੇ, ਜਿੱਤ ਜਿਹੜੀ ਜਿੱਤ ਹੁੰਦੀ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ। ਔਰ ਆਉਣ ਵਾਲਾ ਸਮਾਂ ਜਿਹੜਾ 1.5 ਕੁ ਸਾਲ ਦਾ ਸਮਾਂ ਜਿਹੜਾ ਸਰਕਾਰ ਦਾ ਅਗਲੀਆਂ ਚੋਣਾਂ ਤੋਂ ਪਹਿਲਾਂ ਦਾ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਰਹਿੰਦੇ ਕੰਮ ਨੇ ਜਿਹੜੇ, ਉਹ ਜਲਦੀ ਤੋਂ ਜਲਦੀ ਨਿਪਟਾਏ ਜਾਣ, ਕਿਉਂਕਿ ਪਹਿਲੀਆਂ ਸਰਕਾਰਾਂ ਤੋਂ ਲੋਕ ਤੰਗ ਸੀ, ਤਾਂ ਹੀ ਤੁਹਾਨੂੰ 92 MLA ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਵੱਲੋਂ ਭੇਜਿਆ ਗਿਆ ਸੀ। ਸੋ ਜਿੰਨੇ ਵੀ ਕੰਮ ਜਿਹੜੇ ਹੱਲੇ ਪੈਂਡਿੰਗ ਨੇ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਸੋ ਮੁੱਦੇ ਤੇ ਆਉਂਦੇ ਆ। ਮੇਨ ਮੁੱਦਾ ਜਿਹੜਾ ਅੱਜ ਦਾ, ਪਿੰਡ ਪਿੱਪਲੀ, ਬਲਾਕ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਦੇ ਵਿੱਚ ਅਸੀਂ ਮੌਜੂਦ ਹਾਂ। ਪਿੱਛੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ, ਪਿੰਡ ਦੇ ਕੁਝ ਵਿਅਕਤੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੁੱਦਾ ਇਹ ਹੈ ਕਿ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਬਾਹਰ ਜਿਹੜੀਆਂ ਨੇ ਰੂੜੀਆਂ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸੱਪਾਂ ਦੀ ਆਮਦ ਬਹੁਤ ਹੋ ਗਈ ਹੈ। ਲਗਾਤਾਰ ਬੱਚਿਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਕੂਲ ਦੇ ਵਿੱਚ ਸੱਪ ਲਗਾਤਾਰ ਨਿਕਲ ਰਹੇ ਨੇ। ਪਿੱਛੇ ਦੋ ਤਿੰਨ ਕੋਬਰਾ ਸੱਪ ਵੀ ਇੱਥੇ ਦੇਖੇ ਗਏ ਔਰ ਛੋਟੇ ਛੋਟੇ ਬੱਚੇ, ਪ੍ਰਾਇਮਰੀ ਸਕੂਲ ਦੇ ਬੱਚੇ, 2-2, 3-3 ਸਾਲ ਦੇ ਬੱਚੇ, ਆਂਗਣਵਾੜੀ ਦੇ ਬੱਚੇ ਜਿਹੜੇ ਆ ਇੱਥੇ ਪੜ੍ਹਦੇ ਆ। ਔਰ ਅਸੀਂ ਅੱਜ ਇਹ ਨਿਰਣੈ ਲਿਆ ਹੈ ਕਿ ਇਸ ਪਿੰਡ ਦੇ ਵਸਨੀਕ ਹੋਣ ਦੇ ਨਾਤੇ ਵੀ, ਇਸ ਪਿੰਡ ਦੇ ਨਾਗਰਿਕ ਹੋਣ ਦੇ ਨਾਤੇ ਵੀ ਤੇ ਪੰਜਾਬ ਦੇ ਇਹਨਾਂ ਮੁੱਦਿਆਂ ਨੂੰ ਸਰਕਾਰ ਤੱਕ ਪਹੁੰਚਾਉਣ ਦੇ ਨਾਤੇ ਅਸੀਂ ਆਪ ਸਭ ਤੱਕ ਇਹ ਖਬਰ ਸਾਂਝੀ ਕਰ ਰਹੇ ਹਾਂ। ਪਿੰਡ ਪਿੱਪਲੀ ਦੇ ਹਾਲਾਤ ਵੀ ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾਵਾਂਗੇ। Vichar 1 Tv ਲਗਾਤਾਰ ਇਹੋ ਜਿਹੀਆਂ ਪੋਸਟਾਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ। ਪਿੰਡ ਦੇ ਲੋਕਾਂ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਇਹ ਜਿਹੜੀਆਂ ਰੂੜੀਆਂ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਬਾਹਰ ਲੱਗੀਆਂ ਨੇ, ਇਹਨਾਂ ਦਾ ਹੱਲ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਕਿੰਨੀ ਕੁ ਦਿੱਕਤ ਆਉਂਦੀ ਹੈ ਬੱਚਿਆਂ ਨੂੰ ਜਾਂ ਪਿੰਡ ਵਾਸੀਆਂ ਦਾ ਇਹਦੇ ਵਿੱਚ ਕੀ ਵਿਚਾਰ ਨੇ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦੇ ਕੋਲੋਂ ਕਿ ਪਹਿਲਾਂ ਉਹਨਾਂ ਦਾ ਨਾਮ ਪੁੱਛਣਾ ਚਾਹਾਂਗੇ ਤੇ ਫਿਰ ਇਸ ਮਸਲੇ ਬਾਰੇ ਪੁੱਛਾਂਗੇ ਕਿ ਕੀ ਤੁਹਾਨੂੰ ਵੀ ਲੱਗਦਾ ਕਿ ਇਹ ਰੂੜੀਆਂ ਚੁਕਾਈਆਂ ਜਾਣੀਆਂ ਚਾਹੀਦੀਆਂ? ਸੋ ਆਪਣਾ ਨਾਮ ਦੱਸ ਦਿਓ।
ਜਸਵੰਤ ਸਿੰਘ। ਓ ਯਾਰ, ਲੈ ਵੀ ਦਾੜ੍ਹੀ ਲਾਹ ਤੀ ਮੇਰੀ। ਮੈਂ ਜਸਵੰਤ ਸਿੰਘ ਬੋਲਦਾ, ਪਿੰਡ ਪਿੱਪਲੀ ਮਿਆਣੀ ਦਾ ਰਹਿਣ ਵਾਲਾ। ਤੇ ਆਹ ਰੂੜੀਆਂ ਜਿਹੜੀਆਂ ਲੱਗੀਆਂ ਹੋਈਆਂ, ਇਹ ਚੱਕੀਆਂ ਜਾਣੀਆਂ ਚਾਹੀਦੀਆਂ। ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਬੱਚਿਆਂ ਦਾ, ਕਿਉਂ ਬੱਚਿਆਂ ਦਾ ਭਵਿੱਖ ਤਾਂ ਬਣ ਸਕਦਾ ਜੇ ਆਪਾਂ ਇਹਨੂੰ ਸੈੱਟ ਕਰਕੇ ਰੂੜੀਆਂ ਚੱਕੀਆਂ ਜਾਣ, ਚਾਰ ਦੀਵਾਰੀ ਕੀਤੀ ਜਾਵੇ। ਤੇ ਚਾਰ ਦੀਵਾਰੀ ਹੋ ਜਾਏ ਤਾਂ ਬੱਚਿਆਂ ਦਾ ਵੀ ਫਾਇਦਾ ਹੋ ਜਾਏ, ਨਹੀਂ ਤਾਂ ਬਹੁਤ ਨੁਕਸਾਨ ਜ਼ਿਆਦਾ ਆ। ਦੇਖੋ ਕਿ ਲੈ ਚ ਰੂੜੀਆਂ ਪਈਆਂ ਇੱਥੇ, ਆਹ ਦੇਖ ਸਕਦੇ ਹੋ ਤੁਸੀਂ, ਆਹ ਸਭ ਜਿੰਨਾ ਗੰਦ ਪਾਇਆ ਰਾਹਾਂ ਦੇ ਵਿੱਚ ਵੀ, ਆਹ ਕਿੰਨੀਆਂ ਰੂੜੀਆਂ ਲਾਈਆਂ ਹੋਈਆਂ, ਇਹ ਸਾਰੀਆਂ ਚੱਕੀਆਂ ਜਾਣੀਆਂ ਚਾਹੀਦੀਆਂ। ਜੋ ਰੂੜੀਆਂ ਚੱਕੀਆਂ ਗਈਆਂ ਤੇ ਆਪਣੀ ਸਾਫ਼ ਸਫਾਈ ਦਾ, ਸੱਪਾਂ ਦਾ ਕੰਮ ਖਤਮ ਹੋ। ਬਾਕੀ ਚੰਗੇ ਕੰਮਾਂ ਬਾਰੇ ਸਰਕਾਰ ਕੰਮ ਕਰੇ, ਜੇ ਰੂੜੀਆਂ ਰਾੜੀਆਂ ਰਾਹਾਂ ਦੇ ਵਿੱਚ ਗੰਦ ਪਾਏ, ਚੱਕੇ ਜਾਣ। ਲਓ ਜੀ।
ਸੋ ਇਹ ਮਿਸਤਰੀ ਸਾਹਿਬ ਨੇ ਨਾਲ ਦੇ ਪਿੰਡ ਦਾ, ਪਿੰਡ ਮਿਆਣੀ ਦੇ ਵਸਨੀਕ ਨੇ ਤੇ ਇਸ ਮਿਆਣੀ ਪਿੰਡ ਦੇ ਸਕੂਲ ਦੀ ਬਿਲਡਿੰਗ ਵੀ ਆ ਜਿਹੜੀ ਉਹ ਪਿੰਡ ਪਿੱਪਲੀ ਦੇ ਸਕੂਲ ਦੇ ਨਾਲ ਹੀ ਸਥਿਤ ਹੈ। ਇੱਕ ਗੱਲੋਂ ਤੁਸੀਂ ਬਹੁਤ ਸਾਰੇ ਪੰਜਾਬ ਦੇ ਥਾਵਾਂ ਤੇ ਦੇਖਿਆ ਹੋਏਗਾ ਕਿ ਲੋਕ ਜਿਹੜੇ ਆ ਸ਼ਮਸ਼ਾਨ ਘਾਟ ਤੋਂ ਲੜ ਪੈਂਦੇ ਆ ਜੀ, ਫਲਾਨੇ ਦਾ ਵੱਖਰਾ ਹੋ ਗਿਆ, ਫਲਾਨੇ ਦਾ ਵੱਖਰਾ ਹੋ ਗਿਆ। ਗੁਰਦੁਆਰਾ ਸਾਹਿਬ ਦੇ ਵਿੱਚ ਕਮੇਟੀਆਂ ਵੱਖਰੀਆਂ ਵੱਖਰੀਆਂ ਜਾਂ ਗੁਰਦੁਆਰੇ ਵੱਖਰੇ ਵੱਖਰੇ ਧਿਰਾਂ ਦੇ ਬਣ ਜਾਂਦੇ ਆ, ਸਕੂਲ ਵੱਖਰੇ ਵੱਖਰੇ ਜਾਤੀਆਂ ਦੇ, ਵੱਖਰੇ ਵੱਖਰੇ ਧਰਮਾਂ ਦੇ ਬਣ ਜਾਂਦੇ ਆ, ਪਰ ਸਾਡਾ ਪਿੰਡ ਜਿੱਥੇ ਲੋਕ ਆਪਣੇ ਆਪ ਨੂੰ ਸੋਚਦੇ ਆ ਕਿ ਬਹੁਤ ਮਾੜਾ, ਮੈਂ ਉੱਥੇ ਹੀ ਕਹਿੰਦਾ ਹੁੰਦਾ ਕਿ ਮਾੜੀਆਂ ਚੀਜ਼ਾਂ ਦੇ ਨਾਲ ਚੰਗੀਆਂ ਚੀਜ਼ਾਂ ਵੀ ਦੇਖਿਆ ਕਰੋ ਕਿ ਸਾਡੇ ਪਿੰਡ ਦੇ ਵਿੱਚ ਇੱਕ ਤਾਂ ਸਹਿਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਅਤੇ ਉਸ ਤੋਂ ਬਾਅਦ ਜੇ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਦੋ ਤਿੰਨ ਪਿੰਡਾਂ ਦਾ ਸਾਂਝਾ ਹਾਲੇ ਤੱਕ ਜਿੰਨਾ ਕੁ ਬਜ਼ੁਰਗਾਂ ਦੀ, ਜਿੰਨਾ ਕੁ ਪੁਰਾਣੇ ਬੰਦਿਆਂ ਦੀ ਸਹਿਮਤੀ ਦੇ ਨਾਲ ਨਿਭ ਰਿਹਾ ਹੈ। ਇਸੇ ਤਰ੍ਹਾਂ ਸਕੂਲ ਦੀ ਗੱਲ ਕਰੀਏ ਤਾਂ ਪਿੰਡ ਪਿੱਪਲੀ ਮਿਆਣੀ ਦਾ ਸਕੂਲ ਵੀ ਇੱਕੇ ਬਿਲਡਿੰਗ ਦੇ ਵਿੱਚ ਵਧੀਆ ਨਿਭ ਰਿਹਾ, ਵਧੀਆ ਟੀਚਰਾਂ ਦੇ ਸਹਿਯੋਗ ਨਾਲ ਹਾਲੇ ਤੱਕ ਇਸ ਸਕੂਲ ਦੀ ਤਰੱਕੀ ਹੋ ਰਹੀ ਹੈ। ਤੇ ਜੇ ਟੀਚਰਾਂ ਦੀ ਗੱਲ ਕਰੀਏ ਤਾਂ ਟੀਚਰ ਨੇ ਜਿਹੜੇ ਉਹ ਇੰਨੇ ਕੁ ਸਮਝਦਾਰ ਨੇ ਕਿ ਸਵੇਰੇ 5 ਵਜੇ ਘਰੋਂ ਨਿਕਲਣਾ ਜਲੰਧਰ ਤੋਂ ਤੇ ਇੱਥੇ ਆ ਕੇ ਪੜ੍ਹਾਉਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਪਰ ਇੱਥੇ ਜਿਹੜੇ ਪਿੱਪਲੀ ਦੇ ਮੁੱਖ ਟੀਚਰ ਨੇ ਸੁਰੇਸ਼ ਕੁਮਾਰ ਜੀ, ਉਹਨਾਂ ਦੀ ਕਾਫੀ ਮਿਹਨਤ ਹੈ, ਕਾਫੀ ਲਗਨ ਹੈ। ਬੱਚਿਆਂ ਨੂੰ ਕਈ ਵਾਰ ਘਰੋਂ ਵੀ ਸਕੂਲ ਲਿਆਉਂਦੇ ਆ, ਬਹੁਤ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਟੀਚਰਾਂ ਵੱਲੋਂ ਕੋਈ ਕਮੀ ਨਹੀਂ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਇਸ ਪਿੰਡ ਦੇ ਵੱਲ ਧਿਆਨ ਦੇਣਾ ਚਾਹੀਦਾ, ਇਹਨਾਂ ਰੂੜੀਆਂ ਨੂੰ ਚੁਕਾਉਣਾ ਚਾਹੀਦਾ, ਇਸ ਬਿਲਡਿੰਗ ਨੂੰ ਸਵਾਰਨਾ ਚਾਹੀਦਾ। ਸੋ ਪਿੰਡ ਦੇ ਬਸ਼ਿੰਦਿਆਂ ਦੇ ਵਿਚਾਰ ਵੀ ਤੁਸੀਂ ਸੁਣੇ ਨੇ, ਪਰ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਇਹ ਜ਼ਿੰਦਗੀ ਦਾ ਸਵਾਲ ਹੈ, ਛੋਟੇ ਛੋਟੇ ਬੱਚਿਆਂ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦੀ ਸੇਫਟੀ ਦਾ ਸਵਾਲ ਹੈ ਕਿ ਇਹ ਜਿਹੜਾ ਪਿੰਡ ਦੇ ਬਿਲਕੁਲ ਗੇਟ ਦੇ ਸਾਹਮਣੇ, ਸਕੂਲ ਦੇ ਗੇਟ ਦੇ ਸਾਹਮਣੇ ਇਹ ਰੂੜੀਆਂ ਦੇ ਢੇਰ ਲੱਗੇ ਹੋਏ ਆ। ਨਾਲ ਹੀ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਾਲ ਹੀ ਪਿੰਡ ਦੇ ਵਿੱਚੋਂ ਵਿੱਚ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਤੇ ਨਾਲ ਹੀ ਸਕੂਲ ਦੀ ਬਿਲਡਿੰਗ ਆ, ਪਰ ਇੱਥੇ ਜਿਸ ਤਰ੍ਹਾਂ ਰੂੜੀਆਂ ਦੇ ਢੇਰ ਲੱਗੇ ਹੋਏ ਆ, ਇਸ ਨੂੰ ਦੇਖ ਕੇ ਲੱਗਦਾ ਨਹੀਂ ਕਿ ਅਸੀਂ ਕੋਈ ਵੱਡੀ ਜਿਹੜੀ ਉਪਲਬਧੀ ਹਾਸਲ ਕਰ ਸਕਦੇ ਹਾਂ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਵੱਡੀਆਂ ਵੱਡੀਆਂ ਦਲੀਲਾਂ ਜਿਹੜੀਆਂ ਨੇ, ਵੱਡੀਆਂ ਵੱਡੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਜਾਂ ਨੈਸ਼ਨਲ ਮੀਡੀਆ ਤੇ ਦਿਖਾਉਂਦੀ ਰਹਿੰਦੀ ਹੈ, ਉੱਥੇ ਹੀ ਇਹਨਾਂ ਤਸਵੀਰਾਂ ਨੂੰ ਦੇਖ ਕੇ ਵੀ ਆਪ ਸਭ ਜਿਹੜਾ ਇੱਥੋਂ ਦੀ ਵੀਡੀਓ ਜਿਹੜੀ ਇਹ ਵੱਧ ਤੋਂ ਵੱਧ ਸ਼ੇਅਰ ਕਰੋ। ਪਿੰਡ ਦਾ ਗੁਰਦੁਆਰਾ ਜਿਹੜਾ ਵਿੱਚੋਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਪਿੰਡ ਦੇ ਵਿਚਾਲੇ ਅਸੀਂ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਔਰ ਸਕੂਲ ਦੀ ਤਸਵੀਰ, ਪਿੰਡ ਪਿੱਪਲੀ ਤੇ ਪਿੰਡ ਮਿਆਣੀ, ਦੋ ਪਿੰਡਾਂ ਦੇ ਸਕੂਲ ਦੇ ਗੇਟ ਦੇ ਬਿਲਕੁਲ ਸਾਹਮਣੇ ਇਹ ਰੂੜੀਆਂ ਦੇ ਢੇਰ ਲੱਗੇ ਹੋਏ ਆ। ਅਸੀਂ ਪਰਸਨਲ ਤੌਰ ਤੇ ਵੀ ਕੋਸ਼ਿਸ਼ ਕਰਾਂਗੇ ਕਿ ਇਹ ਰੂੜੀਆਂ ਨੇ ਜਿਹੜੀਆਂ ਉਹ ਜਲਦੀ ਤੋਂ ਜਲਦੀ ਚੁਕਵਾਈਆਂ ਜਾਣ। ਕੋਸ਼ਿਸ਼ ਕਰਾਂਗੇ, ਸਰਪੰਚ ਸਾਹਿਬ ਦੇ ਨਾਲ ਗੱਲ ਕਰਾਂਗੇ। ਹਾਲਾਂਕਿ ਜਦੋਂ ਸਾਡੀ ਪਿੰਡ ਪਿੱਪਲੀ ਦੇ ਸਰਪੰਚ ਦੇ ਨਾਲ ਗੱਲ ਹੋਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਰੂੜੀਆਂ ਚੁਕਵਾਉਣ ਦੀਆਂ ਪਹਿਲਾਂ ਵੀ ਕਈ ਵਾਰ ਕੋਸ਼ਿਸ਼ ਹੋ ਚੁੱਕੀ ਹੈ, ਪਰ ਇਸ ਰੂੜੀ ਨੂੰ ਚੁੱਕ ਕੇ ਸਿੱਟਣਾ ਕਿੱਥੇ ਹੈ, ਇਹ ਤੰਗੀ ਸਾਨੂੰ ਆ ਰਹੀ ਹੈ। ਸੋ ਪ੍ਰਸ਼ਾਸਨ ਨੂੰ, Director of Education, Block Development Officer ਨੂੰ ਵੀ ਬੇਨਤੀ ਕਰਦੇ ਹਾਂ ਕਿ ਪਿੰਡ ਪਿੱਪਲੀ ਮਿਆਣੀ ਬਲਾਕ ਲੋਹੀਆਂ ਦੇ ਵਿੱਚ ਪੈਂਦਾ, ਇੱਥੋਂ ਦੇ ਸਕੂਲ ਦੀ ਜ਼ਰੂਰ ਸਾਰ ਲਈ ਜਾਵੇ। ਇਸ ਤਰ੍ਹਾਂ ਦੀਆਂ ਹੋਰ ਖਬਰਾਂ, ਹੋਰ ਅਪਡੇਟਸ, ਚੰਗੀਆਂ ਖਬਰਾਂ ਦੇ ਨਾਲ ਜੁੜਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਦੇ ਰਹੋ, ਜੁੜੇ ਰਹੋ। ਧੰਨਵਾਦ, ਸ਼ੁਕਰੀਆ।
ਦੇਖੋ, ਚੁਗਲੀ ਕਰਨੀ ਹੁੰਦੀ।